ਸਹੀ।
ਉਹ ਤੁਸੀਂ ਕਹਿੰਦੇ ਸੀ ਨਾ ਫੋਟੋ ਮੰਗਾ ਉਹਦੀ।
ਆਹੋ।
ਤੇ ਆਹ ਵੇਖ ਲਾ ਉਹਦੀ ਫੋਟੋ। ਆਹ ਹੁਣ ਝੂਠ ਤੇ ਨਹੀਂ ਨਾ?
ਤੁਸੀਂ ਤਾਂ ਬਸ ਇੱਕੋ ਗੱਲ ਕਰੀ ਜਾਂਦੇ ਆ ਵੀ ਜਾਇਦਾਦ ਵਾ, ਜਾਇਦਾਦ ਵਾ। ਉਹਨੂੰ ਵਿਚਾਰੇ ਨੂੰ ਪੁੱਛ ਕੇ ਵੇਖੋ। ਨਾਲੇ ਮੇਰੀ ਗੱਲ ਸੁਣੋ, ਹੁਣ ਟਾਈਮ ਵੀ ਆ ਥੋੜਾ ਜਿਹਾ, ਤੇ ਜੇ ਕੱਲ ਨੂੰ ਹੁਣ ਉਹਦੇ ਘਰ ਕੋਈ ਨਿਆਣਾ ਹੋ ਗਿਆ, ਤੇ ਜੇ ਸੁੱਖ ਨਾਲ ਚੰਗੀ ਚੀਜ਼ ਹੋ ਗਈ ਕੋਈ, ਤੇ ਉਹ ਕੱਲ ਨੂੰ ਪੁੱਛੂਗਾ ਵੀ ਮੇਰਾ ਪਿਓ ਕਿੱਥੇ ਆ?
ਮੈਂ ਡੈਡੀ ਜੀ ਝੂਠ ਨਹੀਂ ਬੋਲ ਸਕਦਾ, ਸਿੱਧੀ ਜਿਹੜੀ ਗੱਲ ਵਾ।
ਤੂੰ ਵੱਡਾ ਸੱਚਾ।
ਤੇ ਹੋਰ ਕਿਹੜਾ ਬੋਲਿਆ ਝੂਠ ਮੈਂ? ਸੱਚਾਈ ਆ।
ਤੂੰ ਤਾਂ ਹੈ ਹੀ ਝੂਠਾ ਵਾ।
ਮੰਨ ਲਓ ਕੱਲ ਨੂੰ ਜੋਬਨ ਇੱਥੇ ਆ ਗਿਆ ਹੈ, ਉਹਦੇ ਦੋ ਹਿੱਸੇ ਕੱਢੋਗੇ ਤੇ ਮੇਰਾ ਇੱਕ?
ਉਹ ਲਵਲੀ, ਮੇਰੀ ਗੱਲ ਸੁਣ, ਤੂੰ ਮਰਨ ਡਿਆ ਜਾਇਦਾਦ ਨੂੰ, ਤੂੰ ਸਾਰੀ ਸਾਂਭ ਲਾ।
ਵੇ ਪਿਓ ਤੇਰੇ ਦੀ ਅਸੀਂ ਸੋਨੀ ਆ, ਜੇ ਉਹ ਬਾਹਰੋਂ ਆ ਗਿਆ ਉਹਨੂੰ ਨਾਲ ਲੈ ਕੇ, ਅਸੀਂ ਤਿੰਨ ਹਿੱਸੇ ਇੱਥੇ ਕਰਾਂਗੇ।
ਤੇ ਮੈਨੂੰ ਇਹ ਦੱਸੋ, ਜੇ ਤੁਹਾਨੂੰ ਜੋ ਬੰਦਾ ਬਾਅਦ ਵਿੱਚ ਵੀ ਫੋਨ ਨਾ ਆਇਆ, ਨਾ ਕੋਈ ਗੱਲਬਾਤ ਹੋਈ, ਫੇਰ ਦੱਸੋ ਕੀ ਕਰੋਗੇ?
ਨਹੀਂ, ਉਹਨੇ ਫੋਨ ਕਰਨ ਡੈ ਪੈਣਾ ਵਾ।